ਚਾ ਜਿਵੇਂ ਹੁਣ ਲੋਕਾਂ ਦੀ ਕਈਆਂ ਦੀ ਜ਼ਮੀਨਾਂ ਢਹਿ ਗਈਆਂ ਨੇ, ਮੰਨ ਕੇ ਚੱਲ, ਤੇ ਜਦੋਂ ਅਕਾਲੀਆਂ ਦੀ ਸਰਕਾਰ ਪਰ ਰਹੀ ਏ, ਉਹ ਜੋ ਵੀ ਉਹਨਾਂ ਉਪਰਾਲਾ ਕੀਤਾ, ਜੋ ਕੁਛ ਵੀ ਆ ਨੋਚਾਂ ਪਈਆਂ ਨੇ, ਕੋਈ ਪੈਲੀਆਂ ਸਾਡੀਆਂ ਬਚੀਆਂ ਗਈਆਂ। ਕਨੈਕਸ਼ਨ ਬਹੁਤ ਲਾਏ ਆ, ਦਿੱਤੇ ਆ ਜੀ ਸਾਨੂੰ। ਇੱਥੇ ਸਾਡੇ ਬਾਟਨ ਬਹੁਤ ਸਹੂਲਤ ਦਿੱਤੀ। ਪ੍ਰਕਾਸ਼ ਸਿੰਘ ਬਾਦਲ ਰਿਹਾ, ਚਲ ਹੁਣ ਡੈਥ ਹੋ ਗਈ ਉਹਦੀ, ਉਹ ਤੋਂ ਵੀ ਖੁਦ ਸਾਡੇ ਗੈਨੀ ਵਾਲੇ ਦੋ ਤਿੰਨ ਵਾਰੀ ਆ ਚੁੱਕੇ ਆ।
ਬਾਦਲ
ਬਾਦਲ ਖੁਦ ਆਪ ਆਇਆ ਹੈ, ਤੇ ਆਏ ਤਾਂ ਕੋਈ ਕੈਪਟਨ ਨਹੀਂ ਆਇਆ, ਕੋਈ ਦੂਜੀ ਸਰਕਾਰ ਨਹੀਂ ਆਇਆ ਝਾੜੂ ਵਾਲਿਆਂ ਦਾ। ਸੁਖਬੀਰ ਬਾਦਲ ਆਇਆ ਸੀ ਉਦੋਂ ਪਿੱਛੇ ਜਦੋਂ ਪਾਣੀ ਆਇਆ, ਉਹ ਤੋਂ ਹੀ ਉਹ ਬੇੜੀਆਂ ਦੇ ਗਿਆ ਪਾਰ ਦੇ ਲੋਕਾਂ ਨੂੰ, ਬਸ। ਪਰ ਇੱਥੇ ਅਕਾਲੀਆਂ ਨੇ ਜੋ ਕੰਮ ਕੀਤਾ ਉਹਨੇ ਕੀਤਾ।
ਹਾਂ ਤੇ ਕੋਈ ਨਹੀਂ ਹੁੰਦੀ ਸਰਕਾਰ, ਅਕਾਲੀ ਸਾਨੂੰ ਆਵਣ ਅੱਗੇ। ਹਾਂ ਤਾਂ ਅਕਾਲੀ ਅਕਾਲੀ ਸਾਨੂੰ ਚੰਗੇ ਨੇ, ਉਹ ਆ ਜਾਵਣ। ਸਾਡਾ ਹਾਰੀ ਦਵਾਈ ਫਰੀ ਜਾਂਦੀ, ਕੋਈ ਇੱਥੇ ਮੁਆਵਜ਼ਾ ਨਾ, ਪਿਛਲੀ ਖਰੀ ਮੁਆਵਜ਼ਾ ਮਿਲਿਆ ਇਹਦੇ ਨਾ ਕੁਛ ਮਿਲਿਆ। ਸਾਡਾ ਤਾਂ ਭੱਠਾ ਬਹਾ ਛੱਡਿਆ ਸਰਕਾਰ ਨੇ। ਅਕਾਲੀ ਹੁੰਦੇ ਸੀ, ਹਰੇਕ ਚੀਜ਼ ਸਾਨੂੰ ਮਿਲਦੀ ਰਹੀ ਹੈ, ਕੋਈ ਸਾਨੂੰ ਤਕਲੀਫ ਨਹੀਂ ਆਉਂਦੀ। ਆਹੀ ਇਹਨਾਂ ਨੇ ਭੁਲੇਖੇ ਦੇ ਵਿੱਚ ਵੋਟਾਂ ਪਾਈਆਂ ਨੇ, ਜਿਤਾਇਆ, ਇੰਨੀਆਂ ਸੀਟਾਂ ਤੇ ਜਿਤਾਇਆ ਹੈ। ਅਸੀਂ ਤਾਂ ਮਰ ਗਏ ਥਾਂ ਤੇ। ਸਾਂ ਤਾਂ ਨੋਨੀ ਮਾਨ ਵਰੇ ਚੰਗੇ ਨੇ ਜਿਹੜੇ ਆਵਣ ਨੂੰ ਪੁਲ ਵੀ ਬਣ ਜਾਵੇ ਜੀ। ਨਾ ਸਾਡੀ ਪੁਲ ਬਣਨੀ ਆ ਸ਼ੇਰ ਸਿੰਘ ਵਾਲੀ, ਨਾ ਕੁਛ ਹੋਣਾ। ਹਾਂ ਤਾਂ ਉਹ ਆਵੇ ਸਰਕਾਰ ਬਾਦਲ ਵਰਗੀ, ਤੇ ਅੱਜ ਸਾਡੀ ਪੁਲ ਵੀ ਉਹਦਾ ਤਿਆਰ ਹੋ ਜਾਵੇ।
ਜਦੋਂ ਦੀ ਸਰਕਾਰ ਬਣੀ ਦੋ ਹਜ਼ਾਰ ਤੇਈ ਤੋਂ ਲੈ ਕੇ ਸਾਨੂੰ ਡੁੱਬਦੇ ਹੀ ਆਏ ਨੇ, ਤੇ ਬਾਦਲ ਕਿਹਾ ਸੀ ਦਸ ਸਾਲ ਪਾਣੀ ਨਹੀਂ ਆਣਾ। ਉਹਨਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਪਾਣੀ ਨਹੀਂ ਆਇਆ, ਤੇ ਜਦੋਂ ਦੀ ਸਰਕਾਰ ਬਣੀ ਤੇ ਉਹ ਦਿਨ ਪਾਣੀ ਸੁੱਕਾ ਹੀ ਕੋਈ ਨਹੀਂ।
ਕਰਦੇ ਆ ਅਕਾਲੀ ਦਲ ਦੁਬਾਰਾ ਆ ਜਾਵੇ ਸਰਕਾਰ, ਬਾਦਲ ਦੀ ਦੁਬਾਰਾ ਸਰਕਾਰ ਆ। ਸਾਨੂੰ ਕਿਸੇ ਗੱਲ ਦੀ ਉਹਨੇ ਕਮੀ ਨਹੀਂ ਮਹਿਸੂਸ ਹੋਈ। ਉਹਨੇ ਕਿਹਾ ਸੀ ਸੜਕਾਂ ਪਰ ਸੜਕਾਂ ਕਿਸੇ ਗੱਲੋਂ ਵੀ ਟੁੱਟੀਆਂ ਹੀ ਨਹੀਂ ਸੀ। ਹੁਣ ਸੜਕ ਦੀ ਅਸੀਂ ਚੰਗੀ ਤਰ੍ਹਾਂ ਮੁਰੰਮਤ ਕਰਾ ਸੀ। ਹੁਣ ਜਿਹੜੀ ਦੂਜੀ ਸਰਕਾਰ ਆਈ, ਕੋਈ ਸੜਕਾਂ ਸੁੜਕਾਂ ਨਹੀਂ, ਟੋਏ ਟਿੱਬੇ ਬੜੇ ਜਾਈਏ ਉਂਝੇ ਦਾ ਸਮਾਨ ਮੋਟਰਸਾਈਕਲ ਲੈ ਜਾਂਦਾ ਫਾਈਲ ਤੱਕ।
ਆਇਆ ਕੋਈ ਸਰਕਾਰੀ ਨੁਮਾਇੰਦਾ ਪੁੱਛਣ ਆਇਆ ਤੁਹਾਡੀ ਪੈਲੀ ਦਾ ਬਚਾਅ, ਤੁਹਾਡਾ ਪਰਿਵਾਰ ਦਾ ਜੀ, ਤੁਹਾਡੇ ਡੰਗਰ ਬਚੇ ਨੇ? ਨਾ ਜੀ ਨਾ।
ਸੁਖਬੀਰ ਬਾਦਲ ਨੇ ਗੱਡੀ ਤੇਲ ਦੀ ਘਲਾਈ ਆ ਵੀ ਬੰਨ ਤੇ।
ਭਾਜੀ, ਵੱਡੇ ਬਾਦਲ ਸਾਹਿਬ ਨਾਲ ਦਾ ਨਜ਼ਾਰਾ ਨਹੀਂ ਸੀਗਾ। ਵੱਡੇ ਬਾਦਲ ਵਾਲੀ ਗੱਲ ਨਹੀਂ ਬਣਦੀ ਪਈ।
ਉਹਨੇ ਤਾਂ ਭਾਈ ਜਿਹੜਾ ਵਾਅਦਾ ਕਰ ਗਿਆ ਬਾਦਲ, ਉਹਨੇ ਉਹੀ ਟਾਈਮ ਇੱਕ ਤੋਂ ਦੂਜਾ ਦਿਨ ਪਿਆ ਤੇ ਸਾਡੀ ਪੁਲ ਬਣਾ ਦਿੱਤੀ ਸੀ। ਇਹ ਪੱਕੀਆਂ ਸੜਕਾਂ, ਮੰਡੀਆਂ, ਸਕੂਲ, ਇਹ ਸਭ ਬਾਦਲ ਨੇ ਸਾਡਾ ਕਾਲ ਕੱਢਾ ਸਾਡੇ ਪਿੰਡਾਂ ਦੇ, ਨਹੀਂ ਤਾਂ ਕਿਸੇ ਸਰਕਾਰ ਨੇ ਸਾਨੂੰ ਵੇਖਾ ਨਹੀਂ ਅੱਜ ਤੱਕ।